ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅੰਬ ਦੀ ਚਟਨੀ ਬਣਾਵਾਂਗੇ। ਅੰਬ ਹੈ ਧੋ ਕੇ ਰੱਖਿਆ, ਪੱਕਾ ਅੰਬ ਹੈਗਾ ਤੇ ਇਹਦੀ ਆਪਾਂ ਚਟਨੀ ਬਣਾਵਾਂਗੇ। ਆਪਾਂ ਅੱਗੇ ਵੀ ਬਣਾਈ ਸੀ, ਅੱਗੇ ਟਮਾਟਰ ਪਾਇਆ ਸੀ ਵਿੱਚ, ਤੇ ਹੁਣ ਆਪਾਂ ਬਿਨਾਂ ਟਮਾਟਰ ਤੋਂ ਪਾਵਾਂਗੇ, ਬਿਨਾਂ ਟਮਾਟਰ ਤੋਂ ਬਣਾਵਾਂਗੇ ਚਟਨੀ। ਤੇ ਸਾਡੀ ਵੀਡੀਓ ਬਹੁਤ ਚੱਲੀ ਸੀ ਅੰਬ ਦੀ ਵੀ, ਤੁਸੀਂ ਬਹੁਤ ਸਬਸਕ੍ਰਾਈਬ ਕੀਤੇ, ਸ਼ੇਅਰ ਕੀਤੇ, ਸਾਡੀ ਬਹੁਤ ਵਧੀਆ ਸਾਨੂੰ ਖੁਸ਼ੀ ਹੋਈ ਸੀ। ਤੇ ਹੁਣ ਸਾਡੀ ਵੀਡੀਓ ਨੂੰ ਵੇਖਣਾ ਵੀ ਫੇਰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤੇ ਆਪਾਂ ਅੰਬ ਦੀ ਚਟਨੀ ਵਧੀਆ ਬਣਾਵਾਂਗੇ। ਪਹਿਲਾਂ ਆਪਾਂ ਮਿਰਚਾਂ ਲਾਲ ਕੁੱਟਾਂਗੇ, ਆਹ ਲੂਣ ਪਾਵਾਂਗੇ, ਥੋੜ੍ਹਾ ਜਿਹਾ ਪਾਣੀ ਪਾ ਕੇ ਕੁੱਟਾਂਗੇ, ਐਵੇਂ ਤਾਂ ਭੌਂਕ ਚੜ੍ਹ ਜਾਂਦੀ ਇਹਨਾਂ ਦੀ। ਹੁਣ ਇਹ ਮਿਰਚਾਂ ਰਗੜ ਲਈਆਂ ਆਪਾਂ, ਆਹ ਲਸਣ ਹੈ ਤੇ ਤਿੰਨ ਮਿਰਚਾਂ ਹਰੀਆਂ ਚੀਰੀਆਂ, ਹੁਣ ਆਪਾਂ ਇਹ ਪਾਵਾਂਗੇ। ਹੁਣ ਆਪਾਂ ਇਹ ਹਰੀਆਂ ਮਿਰਚਾਂ ਤੇ ਲਸਣ ਵੀ ਕੁੱਟ ਰਗੜ ਲਏ ਸਵਾਰ ਕੇ, ਤੇ ਹੁਣ ਆਪਾਂ ਅੰਬ ਛਿੱਲਾਂਗੇ। ਚੰਗੀ ਤਰ੍ਹਾਂ ਛਿੱਲ ਲਾਂਗੇ ਆਪਾਂ ਅੰਬ ਨੂੰ।
ਲਓ, ਆਪਾਂ ਅੰਬ ਛਿੱਲ ਲਿਆ ਸਾਰਾ ਤੇ ਹੁਣ ਆਪਾਂ ਨਾਲ ਦੀ ਨਾਲ ਚੀਰ ਕੇ ਕੁੰਡੇ 'ਚ ਪਾਵਾਂਗੇ। ਇਸ ਤਰ੍ਹਾਂ ਫਾੜੀਆਂ ਕਰਕੇ ਪਾ ਲਾਂਗੇ। ਲਓ, ਆਪਾਂ ਅੰਬ ਸਾਰਾ ਚੀਰ ਲਿਆ, ਹੁਣ ਆਪਾਂ ਇਹਨੂੰ ਕੁੱਟਾਂਗੇ।
ਲਓ, ਆਪਣੀ ਚਟਨੀ ਬਣ ਗਈ ਹੈ ਤੇ ਹੁਣ ਆਪਾਂ ਕੌਲੀ 'ਚ ਕੱਢਾਂਗੇ ਇਹਨੂੰ। ਚਟਨੀ ਆਪਣੀ ਵੇਖੋ ਕਿੱਡੀ ਵਧੀਆ ਬਣੀ ਹੈ, ਅੰਬ ਦੀ ਚਟਨੀ ਬਣ ਗਈ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।